D5 channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। Virsa Singh Valtoha ਤੇ Gaini Harpreet SIngh ਦੇ ਵਿਚਾਲੇ ਆਏ ਦਿਨੀ ਕੋਈ ਨਾ ਕੋਈ ਨਵੀਂ ਵੀਡੀਓ ਸਾਹਮਣੇ ਆਈ ਜਾਂਦੀ ਹੈ ਤੇ ਕਾਫੀ ਤਕਰਾਰ ਵੀ ਦੇਖਣ ਨੂੰ ਮਿਲਦਾ ਹੈ। ਹਾਲਾਂਕਿ Virsa Singh Valtoha ਲਗਾਤਾਰ Gaini Harpreet SIngh ਦੇ ਉੱਤੇ ਇਲਜ਼ਾਮ ਲਗਾ ਰਹੇ ਸੀ ਵੀ ਇਹਨਾਂ ਦੀ ਭਾਜਪਾ ਦੇ ਲੀਡਰਾਂ ਦੇ ਨਾਲ ਯਾਰੀ ਹੈ ਤੇ ਅੱਜ ਇੱਕ ਹੋਰ ਕਲਿੱਪ ਵਾਇਰਲ ਹੁੰਦਾ ਤੇ Virsa Singh Valtoha ਵੱਲੋਂ ਮੁੜ ਤੋਂ ਸਵਾਲ ਚੁੱਕੇ ਗਏ ਨੇ। ਉਹਨਾਂ ਕਿਹਾ ਕਿ ਮੈਂ ਵੀ ਹੈਰਾਨ ਆ ਵੀ ਇਹ ਲਗਾਤਾਰ ਵੀਡੀਓ ਕਲਿੱਪ ਕੌਣ ਜਾਰੀ ਕਰ ਰਿਹਾ। ਹਾਲਾਂਕਿ ਕਹਿੰਦੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਾਰੀ ਵੀਡੀਓ ਉਹ ਜਨਤਕ ਹੋਣੀ ਚਾਹੀਦੀ ਹੈ ਤਾਂ ਜੋ ਪਤਾ ਲੱਗ ਸਕੇ। Virsa Singh Valtoha ਵੱਲੋਂ ਜਿੱਥੇ ਇੱਕ ਛੋਟੀ ਜਿਹੀ ਕਲਿੱਪ ਸਾਂਝੀ ਕੀਤੀ ਗਈ ਆ, ਉੱਥੇ ਹੀ ਉਹ ਆਪਣੇ ਟਵੀਟ ਦੇ ਵਿੱਚ ਲਿਖਦੇ ਨੇ, ਇਸ ਵਾਇਰਲ ਕਲਿੱਪ ਬਾਰੇ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਇੱਕ ਨਿੱਜੀ ਚੈਨਲ ਵੱਲੋਂ ਮੈਨੂੰ ਫੋਨ ਆਇਆ। ਹੈਰਾਨੀ ਹੈ ਕਿ ਇਹਨਾਂ ਕਲਿੱਪਾਂ ਨੂੰ ਕੌਣ ਜਾਰੀ ਕਰ ਰਿਹਾ ਹੈ। ਹਾਂ, ਇਹ ਵਾਇਰਲ ਕਲਿੱਪ ਮੇਰੀ 15 ਅਕਤੂਬਰ 2024 ਦੀ ਹੈ, ਸ਼੍ਰੀ Akal thakht ਸਾਹਿਬ ਦੀ ਪੇਸ਼ੀ ਸਮੇਂ ਦਾ ਹੀ ਹੈ। ਮੈਂ 15 ਅਕਤੂਬਰ ਤੋਂ ਹੀ ਮੰਗ ਕਰਦਾ ਹਾਂ ਕਿ ਇਸ ਦਿਨ ਦੀ ਸਾਰੀ ਰਿਕਾਰਡਿੰਗ ਵੀਡੀਓ ਰਿਲੀਜ਼ ਕੀਤੀ ਜਾਵੇ। ਇਸ ਕਲਿੱਪ ਵਿੱਚ Gaini Harpreet SIngh ਜੀ ਨੇ ਮੇਰੀ ਬੇਨਤੀ ਸਰੂਪ ਸਵਾਲਾਂ ਦੇ ਸਵੀਕਾਰ ਕੀਤਾ ਕਿ ਹਾਂ, ਮੇਰੀ BJP ਦੇ ਉਸਦੇ ਕਰਤਾ ਧਰਤਾ ਆਗੂਆਂ ਨਾਲ ਸਾਂਝੀ ਫੋਨ ਤੇ ਗੱਲਬਾਤ ਮੁਲਾਕਾਤ ਹੁੰਦੀਆਂ ਰਹੀਆਂ ਨੇ। ਇਸ ਦੌਰਾਨ ਹੀ ਮੇਰੀ ਬੇਨਤੀ ਤੇ ਬਾਕੀ ਸਿੰਘ ਸਾਹਿਬਾਨਾਂ ਨੇ ਸਪਸ਼ਟ ਕੀਤਾ ਕਿ ਸਾਡੀ ਅਜਿਹੀ ਕੋਈ ਸਾਂਝ ਨਹੀਂ ਤੇ ਸਾਨੂੰ ਕਿਸੇ ਦਾ ਕੋਈ ਫੋਨ ਨਹੀਂ ਆਇਆ।
ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ ਇੱਕ ਮਿੰਟ, ਹਾਂ ਅੱਛਾ
ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ BJP ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ BJP ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਨੂੰ ਕੋਈ ਨਹੀਂ ਕਰਦਾ। ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਨਹੀਂ ਕਿਹਾ ਸਰ, ਮੈਂ ਸੁਣੋ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜਾ। ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਉਸ ਫੋਨ ਤੇ ਗੱਲਬਾਤ ਹੁੰਦੀ ਸੀ, Amit Shah ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ, ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ ਰਹੀਆਂ ਜਦੋਂ ਮੈਂ Akal thakht ਦੇ Jathedar ਸੀ। ਠੀਕ, ਕੋਈ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ?
ਨਹੀਂ, ਮੈਂ ਹੋਈਆਂ, ਨਹੀਂ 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 ਨਹੀਂ, ਪ੍ਰੇਮ ਪਿਆਰ ਦੀ ਗੱਲ ਮੈਨੂੰ।
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ ਨੂੰ?
ਜਿੱਦਾਂ ਕਿ Gaini Harpreet SIngh ਜੋ ਕਿ ਸ਼੍ਰੀ Akal thakht ਸਾਹਿਬ ਦੇ ਸਾਬਕਾ Jathedar ਨੇ, ਉਹਨਾਂ ਵੱਲੋਂ ਲਗਾਤਾਰ ਜ਼ੋਰ ਦੇ ਕੇ ਕਿਹਾ ਜਾ ਰਿਹਾ ਵੀ ਹਾਂ, ਮੈਂ ਕਾਂਗਰਸ ਦੇ ਵੀ ਮੁੱਖ ਮੰਤਰੀਆਂ ਦੇ ਨਾਲ ਮੇਰੀ ਸਾਂਝ ਰਹੀ ਹੈ ਤੇ ਭਾਜਪਾ ਦੇ Amit Shah ਨਾਲ ਵੀ ਮੇਰੀ ਮੁਲਾਕਾਤ ਹੋਈ ਹੈ ਤੇ ਫੋਨ ਤੇ ਗੱਲਬਾਤ ਹੋਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।